ਹਾਂਜੀ, ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Mani dairy farm ਤੇ। ਦੋਸਤੋ, ਅੱਜ ਜਿਹੜੀ ਵੀਡੀਓ ਬਣਾਉਣ ਲੱਗੇ ਆ ਸ਼ਹਿਰ ਮੋਗਾ ਤੇ ਬਾਈ ਜੀ ਹੁਣਾਂ ਦੇ ਆਪਾਂ ਅੱਗੇ ਵੀ ਗਾਂ ਦੀ ਵੀਡੀਓ ਅਪਲੋਡ ਕੀਤੀ ਸੀ ਚੈਨਲ ਤੇ, ਤੇ ਉਹ ਬਾਈ ਜੀ ਹੁਣਾਂ ਦੀ ਗਾਂ sale ਹੋ ਚੁੱਕੀ ਆ ਤੇ ਇਸ ਕਰਕੇ ਬਾਈ ਇਹ ਦੂਜੀ ਗਾਂ ਲੈ ਕੇ ਆਇਆ ਤੇ ਅੱਜ ਆਪਾਂ ਇਸ ਕਰਕੇ ਵੀਡੀਓ ਬਣਾਉਣ ਆਏ ਆ। ਤੇ ਤੁਹਾਨੂੰ ਮੇਰੇ ਚੈਨਲ ਤੇ ਸਸਤੇ ਪਸ਼ੂ ਹੀ ਮਿਲਣਗੇ ਦੇਖਣ ਵਾਸਤੇ, ਤੇ ਇਸ ਕਰਕੇ ਤੁਸੀਂ Mani dairy farm channel ਨੂੰ ਕਰ ਲਓ ਸਬਸਕ੍ਰਾਈਬ ਤੇ ਨਾਲ ਦਿੱਤੇ ਘੰਟੀ ਦੇ ਬਟਨ ਨੂੰ ਪ੍ਰੈਸ ਕਰ ਲਿਆ ਜੇ, ਤਾਂ ਜੋ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲੇ, ਤਾਂ ਕਿ ਤੁਸੀਂ ਘਰੇ ਬੈਠੇ ਚੰਗੇ ਪਸ਼ੂਆਂ ਦੀ ਖਰੀਦਦਾਰੀ ਘਰੇ ਬੈਠੇ ਕਰ ਸਕੋ। ਤੇ ਬਾਕੀ ਡਿਟੇਲ ਆਪਾਂ ਗਾਂ ਦੀ ਬਾਈ ਤੋਂ ਲੈ ਕੇ ਦਿੰਦੇ, ਠੀਕ ਹੈ ਜੀ। ਬਾਈ ਜੀ ਸਾਹਮਣੇ ਨਹੀਂ ਆਉਣਾ ਚਾਹੁੰਦੇ, ਇਸ ਕਰਕੇ ਤੁਹਾਨੂੰ ਮੈਂ ਹੀ ਡਿਟੇਲ ਦਊਂਗਾ ਗਾਂ ਦੀ। ਦੂਜਾ ਸੂਆ ਗਾਂ ਵਾ, ਵੇਖ ਸਕਦੇ ਆ, ਸੋਹਣੇ ਥਣ ਹਵਾਨੇ, ਸੀਲ ਠੰਡੀ ਬਹੁਤ ਆ। ਤੇ ਪੰਜ ਤੋਂ ਛੇ ਦਿਨ ਰਹਿ ਗਏ ਸੂਣ ਵਿੱਚ। ਪਹਿਲੇ ਸੂਏ ਇਹਨੇ ਬਾਰਾਂ ਕਿਲੋ ਦਿੱਤਾ ਵਾ, ਐਤਕੀ ਕਹਿੰਦੇ ਪੰਦਰਾਂ ਕਿਲੋ ਦੁੱਧ ਦੇ ਦੂਗੀ, ਬਾਕੀ ਦੇ ਸਕਦੀ ਹੈ, ਚੰਗੀ ਵਹਿੜ ਆ। ਤੇ ਸਿਰਫ ਇਹਦਾ ਮੁੱਲ ਚਾਲੀ ਹਜ਼ਾਰ ਰੁਪਈਆ ਹੈਗਾ ਵਾ, ਤੇ ਬਾਈ ਕਹਿੰਦਾ ਮੌਕੇ ਤੇ ਮਾਣ ਤਾਣ ਹੋ ਜਾਊਗਾ। ਤੇ ਬਾਈ ਦਾ ਨੰਬਰ ਸਕਰੀਨ ਤੇ ਚੱਲੂਗਾ, ਗੱਲਬਾਤ ਕਰ ਲਾਏ, ਠੀਕ ਹੈ ਜੀ। ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ।